ਹਾਏ, ਵਿਚਾਰੇ ਦੇ ਇੰਨੀ ਪੇਨ ਹੋਈ ਹੈ ਜਦੋਂ ਉਹਨਾਂ ਨੇ ਲਾਇਆ ਹੈ। ਸਾਰਾ ਮੇਰਾ ਸੂਟ ਸੀਗਾ।
ਕਿੰਨੀ ਕੁ ਖੁਸ਼ੀ ਹੋਈ ਸੰਧਾਰੇ ਦੀ?
ਇਹਨੇ ਖੁਸ਼ਬੂ ਦੇਖਿਆ? ਦਿਖਾਓ।
ਦਿਖਾ।
ਆਹ ਦੇਖੋ ਬਿਸਕਟ। ਗਾਇਸ, ਬਿਸਕਟ ਖਾ ਲਓ।
ਭਰਿਆ ਪਿਆ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਤੁਹਾਡਾ welcome ਕਰਦੇ ਹਾਂ ਜੀ ਸਾਡੇ ਨਿਊ ਵਲੌਗ ਦੇ ਵਿੱਚ। ਤੇ ਅੱਜ ਦਾ ਵਲੌਗ ਕੀ ਹੈ ਜੀ? ਅੱਜ ਮੇਰਾ ਆਉਣਾ ਹੈ ਸੰਧਾਰਾ ਤੇ ਮੰਮਾ ਪਾਪਾ ਹੋਣੀ ਆਉਣਗੇ ਮੇਰਾ ਸੰਧਾਰਾ ਲੈ ਕੇ, ਸਾਉਣ ਦਾ ਸੰਧਾਰਾ ਲੈ ਕੇ। ਹਾਂਜੀ, ਬਟ ਲੇਟ ਤਾਂ ਹੋ ਗਏ ਉਹ ਥੋੜ੍ਹੇ ਜਿਹੇ, ਉਹਨਾਂ ਨੂੰ ਕੰਮ ਜਿਹੇ ਸੀਗੇ ਤਾਂ ਕਰਕੇ ਫਿਰ ਮਤਲਬ ਲੇਟ ਦੇ ਰਹੇ ਆ ਉਹ ਸੰਧਾਰਾ। ਚਲੋ ਕੋਈ ਗੱਲ ਨਹੀਂ, ਫਿਰ ਉਹ ਆਉਣਗੇ। ਹੁਣ ਦਸ ਵੱਜ ਗਏ ਨੇ ਅਤੇ ਫਿਰ ਮੈਂ ਵੀ ਹੋਸਪਿਟਲ ਜਾਣਾ, ਮੈਨੂੰ ਵੀ ਅੱਜ ਦੀ ਅਪੋਇੰਟਮੈਂਟ ਸੀਗੀ ਮੇਰੀ, ਮੈਮ ਨੇ ਬੁਲਾਇਆ ਹੋਇਆ ਸੀਗਾ। ਫਿਰ ਆਪਾਂ ਜਾਂਦੇ ਹਾਂ, ਹਜੇ ਬਸ ਸਫਾਈਆਂ ਹੋ ਗਈਆਂ ਸੀਗੀਆਂ ਅਤੇ ਆਪਾਂ ਬਣਾਵਾਂਗੇ ਖਾਣਾ ਉਹਨਾਂ ਦੇ ਲਈ। ਦੇਖਦੇ ਹਾਂ ਕੀ ਬਣਾਉਂਦੇ ਹਾਂ ਸਬਜ਼ੀ ਕੋਈ ਵੀ। ਅਤੇ ਸਾਫ਼ ਸਫਾਈ ਹੋ ਗਈ, ਹੁਣ ਮੈਂ ਵੀ ਫਰੈਸ਼ ਹੋਊਂਗੀ ਅਤੇ ਫਰੈਸ਼ ਹੋ ਕੇ ਹਰਸ਼ ਨੂੰ ਵੀ ਉਠਾਊਂਗੀ, ਉਹ ਸੁੱਤੇ ਪਏ ਆ ਜਿਵੇਂ ਕਿ ਪਏ ਹੁੰਦੇ ਆ ਜਦੋਂ ਵੀ ਮੈਂ ਵਲੋਗ ਸਟਾਰਟ ਕਰਦੀ ਹਾਂ। ਅਤੇ ਬਸ ਹੁਣ ਆਪਾਂ ਫਰੈਸ਼ ਹੁੰਦੇ ਹਾਂ ਅਤੇ ਫਰੈਸ਼ ਹੋ ਕੇ ਮੈਂ ਦਿਖਾਉਂਦੀ ਹਾਂ ਤੁਹਾਨੂੰ ਆਪਣੀ ਲੁੱਕ। ਅਤੇ ਬਸ ਉਹਨਾਂ ਦੀ ਵੇਟ ਕਰਦੀ ਹਾਂ, ਉਹ ਵੀ ਆਉਣਗੇ। ਉਹਨਾਂ ਨੇ ਮੈਨੂੰ ਕਿਹਾ ਸੀ ਬਾਰਾਂ ਇੱਕ ਵਜੇ ਆਉਂਗੀ ਅਤੇ ਆਪਾਂ ਫਿਰ ਦਿਖਾਉਂਗੇ ਤੁਹਾਨੂੰ। ਜਿਵੇਂ ਕਿ ਤੁਹਾਨੂੰ ਇੱਕ ਹੋਰ ਗੱਲ ਦੱਸ ਦੇਵਾਂ, ਅੱਜ ਮੇਰਾ ਆਉਣਾ ਸੰਧਾਰਾ ਅਤੇ ਅੱਜ ਮੌਸਮ ਵੀ ਗਾਇਸ ਬਹੁਤ ਹੀ ਵਧੀਆ ਹੈ, ਬਹੁਤ ਵਧੀਆ ਮੌਸਮ ਹੋਇਆ ਵਾ, ਮੀਂਹ ਵਾਲਾ ਠੰਡਾ ਠੰਡਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ। ਯਾਰ ਉੱਠ ਜਾਓ, ਆਹ ਦੇਖ ਲਓ ਕਿਵੇਂ ਪਏ ਆ। ਤੁਸੀਂ ਉੱਠਣਾ ਨਹੀਂ ਹੈਗਾ, ਇਹਨੂੰ ਕਿਵੇਂ ਜੱਫੀ ਪਾ ਕੇ ਪਏ ਆ। ਉੱਠ ਜਾਓ। ਫਿਰ ਮੈਂ ਫਰੈਸ਼ ਹੋਣ ਚੱਲੀ ਹਾਂ, ਫਿਰ ਤੁਸੀਂ ਵੀ ਉੱਠ ਜਾਓ, ਫਿਰ ਹੋਸਪਿਟਲ ਵੀ ਜਾਣਾ। ਟਾਈਮ ਦੇਖਿਓ ਕਿੰਨਾ ਹੋ ਗਿਆ, ਸਵਾ ਦਸ ਹੋਣੇ ਵਾਲੇ ਆ।
ਚਾਹ ਬਣਾ ਦੇ ਫਿਰ।
ਕੀ ਚਾਹ ਪੀਣੀ ਆ?
ਚਾਹ।
ਚਲ ਮੈਂ ਚਾਹ ਬਣਾ ਦਿੰਦੀ ਹਾਂ ਅਤੇ ਫਿਰ ਚਾਹ ਪੀ ਕੇ ਅਤੇ ਫਿਰ ਤੁਸੀਂ ਪੱਕਾ ਉੱਠ ਜਿਓ, ਠੀਕ ਹੈ?
ਉੱਤੇ ਜਾਂਦਾ।
ਅਤੇ ਮੈਂ ਤੁਹਾਨੂੰ ਮੌਸਮ ਦਿਖਾਉਂਦੀ ਹਾਂ ਬਾਹਰ ਇੱਕ ਮਿੰਟ। ਬਹੁਤ ਵਧੀਆ ਮੌਸਮ ਹੋਇਆ ਵਾ। ਦੇਖੋ ਗਾਇਸ, ਵਾਓ, ਕਿਤਨਾ ਸੁੰਦਰ ਮੌਸਮ ਹੈ। ਸਬਜ਼ੀ ਵਾਲਾ ਭਾਈ, ਆਲੂ ਲੈ ਲਓ, ਗੋਭੀ ਲੈ ਲਓ। ਤੇ ਚਲੋ ਜੀ, ਹੁਣ ਆਪਾਂ ਫਰੈਸ਼ ਹੁੰਦੇ ਹਾਂ, ਮੈਂ ਵੀ ਚਾਹ ਬਣਾ ਲਵਾਂ ਤੇ ਫਿਰ ਆਪਾਂ ਚੱਲਦੇ ਹਾਂ ਪਹਿਲਾਂ ਹੋਸਪਿਟਲ। ਸੋ ਆਪਾਂ ਹੁਣ ਬਣਾਉਂਦੇ ਹਾਂ ਚਾਹ ਹਰਸ਼ ਦੇ ਲਈ।
ਸਾਡੀ ਰਸੋਈ ਦੇ ਵਿੱਚ ਥੋੜ੍ਹਾ ਜਿਹਾ ਮੈਸ ਜਿਹਾ ਪਿਆ ਹੋਇਆ, ਤੁਸੀਂ ਇਗਨੋਰ ਕਰਿਓ। ਤੇ ਕਰਤਾ। ਤੇ ਮੈਂ ਤੁਹਾਨੂੰ ਦੱਸ ਦੇਵਾਂ ਕਿ ਆਪਾਂ ਹਰਸ਼ ਦੀ ਜਿਹੜੀ ਚਾਹ ਹੈ ਉਹਦੇ ਵਿੱਚ ਸ਼ੱਕਰ ਹੀ ਪਾਉਂਦੇ ਹਾਂ, ਕਿਉਂਕਿ ਸ਼ੱਕਰ ਵਧੀਆ ਰਹਿੰਦੀ ਆ। ਅਸੀਂ ਚੀਨੀ ਨਹੀਂ ਖਾਂਦੇ, ਚੀਨੀ ਅਸੀਂ ਬੰਦ ਕੀਤੀ ਹੋਈ ਆ। ਸੋ ਇਹਦੇ ਵਿੱਚ ਥੋੜ੍ਹੀ ਸ਼ੱਕਰ ਪਾ ਦੇਣੀ ਆ। ਦੁੱਧ ਆ ਗਿਆ, ਦੁੱਧ ਪਾਉਣਾ ਤੇ ਥੋੜ੍ਹੀ ਜਿਹੀ ਆਪਾਂ ਪਾਵਾਂਗੇ ਚਾਹ ਪੱਤੀ। ਸੋ ਚਾਹ ਰਿੱਝ ਰਹੀ ਹੈ, ਦੁੱਧ ਪਾਉਂਦੇ ਹਾਂ। ਜਿਵੇਂ ਕਿ ਅਰਸ਼ ਦੀ ਚਾਹ ਬੰਦ ਹੈ ਨਾ, ਮਤਲਬ ਘੱਟ ਹੀ ਪੀਣੀ ਹੁੰਦੀ ਆ, ਇਹਦੇ ਦੁੱਧ ਬੰਦ ਕੀਤਾ ਹੋਇਆ ਨਾ ਅਰਸ਼ ਦਾ, ਆਪਾਂ ਦੁੱਧ ਵੀ ਥੋੜ੍ਹਾ ਹੀ ਪਾਵਾਂਗੇ ਚਾਹ ਦੇ ਵਿੱਚ, ਬਿਲਕੁਲ ਹੀ ਥੋੜ੍ਹੀ ਡਰੋਪ, ਜਿਹਦੇ ਨਾਲ ਮਤਲਬ ਇਹਨਾਂ ਨੂੰ ਕਾਲੀ ਕਾਲੀ ਚਾਹ ਪਸੰਦ ਹੈ। ਜ਼ਿਆਦਾ ਦੁੱਧ ਇਹਨਾਂ ਦਾ ਡਾਕਟਰ ਨੇ ਬੰਦ ਕੀਤਾ ਹੋਇਆ। ਆਹ ਦੇਖੋ, ਥੋੜ੍ਹਾ ਜਿਹਾ ਮੈਸ ਪਿਆ ਹੋਇਆ, ਕੋਈ ਗੱਲ ਨਹੀਂ। ਤੇ ਬਣ ਜਾਂਦੀ ਆ, ਹੁਣ ਆਪਾਂ ਦੁੱਧ ਪਾਉਂਦੇ ਹਾਂ। ਮੈਂ ਵੀ ਸੋਹਣੀ ਸੋਹਣੀ ਬਣੀ ਬਣਾਉਣੀ ਹੋਣੀ। ਆਪਾਂ ਕੱਢ ਲਈਏ ਕੱਪ ਤੇ ਟਰਾਈ। ਸੋ ਗਾਇਸ, ਗੁਲਾਬ ਜਾਮਣ ਬਣਾਈਆਂ ਸੀਗੀਆਂ, ਪਾਪਾ ਦੀ ਭੈਣ ਭੂਆ ਲੈ ਕੇ ਆਏ ਸੀਗੇ ਔਰ ਰੱਖੜੀ ਬੰਨ੍ਹਣ ਆਏ ਸੀਗੇ। ਸੋ ਉਹਨਾਂ ਨੇ ਪਹਿਲਾਂ ਹੀ ਰੱਖੜੀ ਬੰਨ੍ਹਤੀ ਸੀ, ਕਿਉਂਕਿ ਉਹਨਾਂ ਦੇ ਘਰੇ ਵੀ ਗੈਸਟ ਆਉਣੇ ਸੀਗੇ, ਸੋ ਤਾਂ ਕਰਕੇ ਉਹ ਆ ਗਏ ਸੀ। ਫਿਰ ਉਹ ਆਹ ਲੈ ਕੇ ਆਏ ਸੀ। ਹਰਸ਼ ਕਹਿੰਦੇ ਮੈਂ ਚਾਹ ਦੇ ਨਾਲ ਆਹ ਖਾਣੇ ਆ ਅਤੇ ਬਿਸਕਿਟ ਖਾਣੇ ਆ, ਜਿਹੜੇ ਉੱਦਣ ਮਾਮਾ ਜੀ ਹੁਣੀ ਸੰਧਾਰਾ ਲੈ ਕੇ ਆਏ ਸੀ ਮੰਮਾ ਦਾ, ਫਿਰ ਉਹ ਵਾਲੇ ਬਿਸਕਿਟ ਖਾਣੇ ਆ। ਅਤੇ ਆਪਾਂ ਇਹ ਵੀ ਰੱਖਦੇ ਹਾਂ, ਸਾਰੀਆਂ ਨਹੀਂ ਖਾਣੀਆਂ ਗਾਇਸ ਉਹਨਾਂ ਨੇ, ਮਤਲਬ ਘੱਟ ਹੀ ਰੱਖੂੰਗੀ ਮੈਂ। ਦੇਖੋ ਜੀ, ਚਾਹ ਬਣ ਗਈ ਕਾਲੀ ਕਾਲੀ, ਜਿਹੜੀ ਕਿ ਹਰਸ਼ ਪੀਂਦੇ ਆ। ਤੇ ਹੁਣ ਆਪਾਂ ਬਿਸਕਿਟ ਰੱਖਦੇ ਹਾਂ। ਬਿਸਕਿਟ ਕਿੱਥੇ ਗਏ? ਆਹ ਪਏ ਆ। ਸੋ ਆਪਾਂ ਬਿਸਕਿਟ ਦਿੰਦੇ ਹਾਂ ਹਰਸ਼ ਨੂੰ।
ਆ ਲਓ ਤੁਹਾਡੀ ਚਾਹ।
ਲਿਆਓ ਭਾਈ ਮੱਠੀਆਂ।
ਹੈਂ ਯਾਰ, ਮੱਠੀਆਂ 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 ਯਾਰ, ਮੱਠੀਆਂ ਵੀ ਦਿੰਨੇ ਆ, ਟੈਨਸ਼ਨ ਕਿਉਂ ਲੈ ਲਈ?
ਮੱਠੀਆਂ
ਇਹ ਦੇਖੋ ਗਾਇਸ, ਮੱਠੀਆਂ ਵੀ ਦਿੰਨੇ ਆ। ਆ ਲਓ ਜੀ ਤੁਹਾਡੀਆਂ ਮੱਠੀਆਂ, ਫੜੋ।
ਆਹ ਬਿਸਕੁਟ ਰਹਿਣ ਦਿਓ, ਗੂੜਾ ਨਹੀਂ ਲਿਆਉਣਾ।
ਕਿਹੜੇ ਗੁੜ ਵਾਲੇ?
ਜਿਹੜੇ ਡੈਡੀ ਨੇ ਕਿਹਾ ਤਾਂ
ਫਿਰ ਆ ਦੋ ਮੈਨੂੰ, ਫਿਰ ਉਹਨਾਂ ਨੇ ਸਲਾਬ ਜੇ ਦੇਣਾ ਏ, ਉਹਦੇ ਉੱਤੇ ਉਹ ਲਾ ਦਿਓ। ਕਿਵੇਂ ਦੀ ਲੱਗੀ ਚਾਹ?
ਮੈਂ ਖਾਊਂ। ਹਜੇ ਕਿਹੜਾ ਪੀਤੀ ਹੈ। ਮੈਂ ਪਹਿਲਾਂ ਖਾਊਂਗਾ, ਮੈਂ ਸਾਰੀਆਂ ਚੀਜ਼ਾਂ ਖਾਊਂਗਾ, ਨਾਲ ਮੱਠੀਆਂ, ਰਸਗੁੱਲੇ, ਚਾਹ ਪੀਊਂਗਾ ਤੇ ਬਿਸਕੁਟ ਜਿਹੜੇ ਘਰ ਦੇ ਬਣਾਏ ਹੋਏ ਹੁੰਦੇ ਆ ਗੁੜ ਵਾਲੇ।
ਬਿਸਕੁਟ ਨਾਲ ਰਸਗੁੱਲੇ।
ਇੱਕ ਇੱਕ ਚੀਜ਼ ਦਾ ਟੇਸਟ ਕਰੂੰਗਾ ਮੈਂ ਸਾਰੀਆਂ।
ਓਕੇ। ਦੇਖ ਲਓ ਗਾਇਸ, ਸਾਡੇ ਘਰੇ ਕਿੰਨੀ ਪ੍ਰਕਾਰ ਦੇ ਬਿਸਕੁਟ ਨੇ, ਗੁੜ ਵਾਲੇ, ਇਹ ਉਹ ਜਿਹੜੇ ਸੰਧਾਰੇ 'ਚ ਮੰਮਾ ਦੇ ਸੰਧਾਰੇ 'ਚ ਮੰਮਾ ਜੀ ਉਹਨੇ ਲੈ ਕੇ ਆਏ ਸੀ, ਤੇ ਚਾਕਲੇਟ ਵਾਲੇ, ਪਤਾ ਨਹੀਂ ਕਿਹੜੇ ਕਿਹੜੇ ਬਿਸਕੁਟ। ਆ ਲਓ ਆਪਣੇ ਗੁੜ ਵਾਲੇ ਬਿਸਕੁਟ। ਹੁਣ ਨਾ ਯਾਰ ਮੇਰੇ ਗੇੜੇ ਜਿਹੇ ਲਵਾਈ ਜਾਓ ਮੈਨੂੰ।
ਟੋਪੀ
ਪੀ ਲਈ ਚਾਹ ਤੁਸੀਂ ਨੇ? ਕਿਵੇਂ ਦੀ ਲੱਗੀ ਤੁਹਾਨੂੰ ਚਾਹ?
ਪੂਰੀ ਐਨ ਵਧੀਆ। ਨਾਲ ਬਸ ਗਾਈਜ਼, ਨਾਲ ਚਾਹ ਹੋਵੇ, ਨਾਲ ਹੁਣ ਬਿਸਕੁਟ, ਨਾਲ ਮੱਠੀ।
ਆ ਰਹਿ ਗਈ ਵਿੱਚ ਘੁੱਟ।
ਮੈਂ ਦੋ- ਅਹ ਡੇਢ ਮੱਠੀ ਖਾ ਗਿਆ ਤੇ ਚਾਹ ਪੀ ਲਈ ਆਪਾਂ। ਤੇ ਹੁਣ ਫਿਰ ਹੁਣ ਤੂੰ ਹਸਪਤਾਲ ਦੱਸ ਦੇ ਕਦੋਂ ਜਾਣਾ।
ਮੈਂ ਬਸ ਸਾਢੇ ਦਸ ਹੋ ਗਏ, ਮੈਂ ਫਰੈਸ਼ ਹੋ ਕੇ ਬਸ ਜਾਂਦੇ ਹਾਂ ਆਪਾਂ। ਤੁਸੀਂ ਚਾਹ ਪੀ ਲਈ, ਮੈਂ ਤਾਂ ਕੁਛ ਖਾਣਾ ਨਹੀਂ, ਮੈਂ ਤਾਂ ਬਸ ਦੁੱਧ।
ਆਪਾਂ ਸਮਾਨ ਵੀ ਲੈ ਕੇ ਆਉਣਾ ਥੋੜ੍ਹਾ ਜਿਹਾ ਤੇ ਮਤਲਬ ਕਿ ਪਕੌੜੇ, ਸਮੋਸੇ।
ਹਾਂ, ਆਪਾਂ ਸਮਾਨ ਵੀ ਲੈ ਕੇ ਆਉਣਾ।
ਗਾਈਜ਼, ਤੁਸੀਂ ਵੀ ਖਾਇਓ ਨਾਲ ਨਾਲ ਸਾਡੇ। ਮੈਂ ਤਾਂ ਖਾ ਨਹੀਂ ਸਕਦਾ ਵੈਸੇ,
ਆਪਾਂ ਲੈ ਕੇ ਆਵਾਂਗੇ, ਗੈਸਟ ਆਣੇ ਵਾਲੇ ਆ ਸਾਡੇ, ਇਹਦੇ ਮੁੰਡੇ ਦੇ ਸਹੁਰੇ ਆਣੇ ਵਾਲੇ ਆ, ਸਹੁਰੇ।
ਮੈਂ ਮਤਲਬ ਖਾ ਨਹੀਂ ਸਕਦਾ।
ਚਾਅ ਚੜਿਆ ਵੀ ਸਹੁਰਿਆਂ ਨੇ ਆਉਣਾ, ਪਕੌੜੇ ਸਮੋਸੇ ਲੈ ਕੇ ਆਵਾਂ।
ਮੈਨੂੰ ਮੈਂ ਦੇਖੂੰਗਾ ਸਾਰੇ ਖਾਣਗੇ ਬੈਠ ਕੇ, ਤੂੰ ਵੀ ਖਾਊਂਗੀ।
ਓ ਮਾਈ ਗॉड, ਮੈਂ ਕਿਉਂ ਖਾਊਂਗੀ, ਮੇਰੇ ਤਾਂ ਆਪ ਬੰਦ ਹੈ।
ਤੂੰ ਤਾਂ ਨਹੀਂ ਖਾਂਦੀ? ਨਾਲੇ ਪਹਿਲੇ ਨੰਬਰ ਤੇ ਤੂੰ ਚੱਕ ਕੇ ਬੈਠੀ।
ਨਹੀਂ, ਮੈਂ ਨਹੀਂ ਖਾਂਦੀ, ਮੈਂ ਨਹੀਂ ਖਾਂਦੀ। ਸੋ ਆਪਾਂ ਹੁਣ ਹਸਪੀਟਲ ਜਾਵਾਂਗੇ। ਮੈਂ ਵੀ ਖਾਲੀ ਪੇਟ ਹੀ ਜਾਣਾ, ਮੈਨੂੰ ਡਾਕਟਰ ਨੇ ਖਾਲੀ ਪੇਟ ਹੀ ਬੁਲਾਇਆ ਕਿਉਂਕਿ ਕੋਈ ਟੈਸਟ ਹੋਣਾ ਮੇਰਾ, ਅਤੇ ਮੈਨੂੰ ਵੀ ਥੋੜ੍ਹੀ ਜਿਹੀ ਪ੍ਰੋਬਲਮ ਜਿਹੀ ਸੀਗੀ। ਅਤੇ ਇਹਨਾਂ ਨੂੰ ਵੀ ਦੇਖੋ, ਇਹਨਾਂ ਦੇ ਵੀ ਗਲੂਕੋਸ ਜਿਹੇ ਲੱਗਦੇ ਸੀਗੇ ਰੋਜ਼। ਕੱਲ੍ਹ ਵੀ, ਪਰਸ ਪਰਸੋਂ ਵੀ ਲੱਗੇ ਸੀ ਨਾ? ਹਾਂ, ਪਰਸੋਂ, ਕੱਲ੍ਹ ਅਤੇ ਅੱਜ ਵੀ ਜਾਊਂਗੇ, ਸ਼ਾਮ ਨੂੰ ਜਾਣਗੇ ਇਹ।
ਪਰਸੋਂ ਤਿੰਨ ਦਿਨ ਹੋ ਗਏ।
ਇਹਨਾਂ ਨੂੰ ਵੈਸੇ ਸਵੇਰੇ ਬੁਲਾਇਆ ਸੀਗਾ, ਬਟ ਹੁਣ ਮੰਮਾ ਉਹਨਾਂ ਨੇ ਆਉਣਾ ਅਤੇ ਮੈਂ ਵੀ ਹੋਸਪਿਟਲ ਜਾਣਾ। ਮੇਰਾ ਤਾਂ ਮੇਰਾ ਤਾਂ ਬਹੁਤ ਜ਼ਰੂਰੀ ਹੋਸਪਿਟਲ ਜਾਣਾ।
ਮੈਂ ਉੱਥੇ ਜਾਂਦਾ ਹੀ ਨਹੀਂ ਟਾਈਮ ਤੇ।
ਫਿਰ ਪਹਿਲਾਂ ਮੇਰੇ ਮੇਰੇ ਨਾਲ ਜਾਣਗੇ ਹੋਸਪਿਟਲ, ਫਿਰ ਇਹਨਾਂ ਨਾਲ ਮੈਂ ਜਾਊਂਗੀ ਸ਼ਾਮ ਨੂੰ। ਗੱਲ ਤਾਂ ਗਾਇਜ਼ ਕੋਈ ਵੀ ਨਹੀਂ ਹੈਗੀ, ਮਤਲਬ ਇਹਨਾਂ ਦੇ ਡਰਿਪ ਜਿਹੀ ਲੱਗਦੀ ਆ ਬਸ, ਸ਼ਾਮ ਦੋ ਇੰਜੈਕਸ਼ਨ ਲੱਗਣੇ ਹੁੰਦੇ ਆ, ਉਹ ਵੀ ਇਹਨਾਂ ਦੇ ਥੋੜ੍ਹੀ ਜਿਹੀ ਢਿੱਡ ਜਿਹਾ ਖਰਾਬ ਸੀ ਅਤੇ ਕਮਜ਼ੋਰੀ ਜਿਹੀ ਸੀਗੀ, ਉਹਦੇ ਹੀ ਬਸ ਲਵਾਉਣੇ ਸੀਗੇ, ਮਤਲਬ ਥੋੜ੍ਹੀ ਜਿਹੀ ਐਨਰਜੀ ਜਿਹੀ ਆਵੇ ਮੁੰਡੇ ਨੂੰ।
ਤਾਂ ਹੀ ਮੈਂ ਹਜੇ ਅਸੀਂ ਵੀਡੀਓ ਹੂੰ ਹੁਣ ਤਾਂ ਬਹੁਤ ਵਧੀਆ ਫੀਲ ਹੋ ਰਿਹਾ, ਨਹੀਂ ਤਾਂ ਮੇਰੀਆਂ ਲੱਤਾਂ ਦੁਖੀ ਜਾਂਦੀਆਂ ਸੀਗੀਆਂ।
ਹੁਣ ਤੁਹਾਨੂੰ ਕਿਵੇਂ ਫੀਲ ਹੋ ਰਿਹਾ? ਠੀਕ ਥੋੜ੍ਹਾ ਜਿਹਾ ਫੀਲ ਹੋ ਰਿਹਾ ਨਾ? ਹਮ।
ਤੇ ਜਿੱਦਣ ਦਾ ਮੈਂ ਆਹ ਕਰਾਇਆ, ਮਤਲਬ ਠੀਕ ਆ ਮੈਂ ਮਤਲਬ।
ਤੇ ਚਲੋ ਹੁਣ ਮੈਂ ਵੀ ਫਰੈਸ਼ ਹਾਂ, ਤੁਸੀਂ ਫਰੈਸ਼ ਹੋ ਜਾਓ, ਠੀਕ ਆ? ਤੇ ਆਪਾਂ ਹੁਣ ਚੱਲਦੇ ਹਾਂ ਹਸਪੀਟਲ। ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ, ਹਜੇ ਤੱਕ ਨਹੀਂ ਕੀਤਾ, ਉਹ ਕਰ ਲਓ ਜਲਦੀ ਜਾ ਕੇ ਸਾਡਾ ਚੈਨਲ। ਸੋ ਜਿਵੇਂ ਸਾਡੇ ਨਵੇਂ ਨਵੇਂ ਵਲੌਗਸ ਆਉਣਗੇ, ਉਹਦੀ ਅਪਡੇਟ ਤੁਹਾਨੂੰ ਆਉਂਦੀ ਰਹੂਗੀ ਜੇਕਰ ਤੁਸੀਂ ਸਬਸਕ੍ਰਾਈਬ ਕਰੋਗੇ। ਤੇ ਐਂਡ ਤੱਕ ਜ਼ਰੂਰ ਦੇਖਿਓ, ਠੀਕ ਹੈ? ਤੇ ਚਲੋ ਹੁਣ ਮੈਂ ਫਰੈਸ਼ ਹੁੰਦੀ ਹਾਂ। ਤੇ ਗਾਇਸ, ਆਪਾਂ ਹੋ ਚੁੱਕੇ ਸੀਗੇ ਰੈਡੀ ਤੇ ਮੈਂ ਤਿਆਰ ਹੋ ਗਈ ਸੀਗੀ ਹਸਪੀਟਲ ਜਾਣ ਦੇ ਲਈ। ਸੋ ਪਹਿਲਾਂ ਆਪਾਂ ਪਾਣੀ ਪੀਂਦੇ ਹਾਂ। ਤੁਸੀਂ ਹੋ ਗਏ? ਤੇ ਹੁਣ ਆਪਾਂ ਪਹਿਲਾਂ ਜਾਵਾਂਗੇ ਹਸਪੀਟਲ, ਫਿਰ ਦੇਖਦੇ ਹਾਂ ਕੀ ਕਹਿੰਦੇ ਆ ਡਾਕਟਰ। ਫਿਰ ਡਾਕਟਰ ਨੂੰ ਮਿਲ ਕੇ ਆਪਾਂ ਜਾਵਾਂਗੇ ਕੁਛ ਵੀ ਖਾਣ ਦੇ ਲਈ, ਖਾਣ ਲਈ ਲੈ ਕੇ ਆਵਾਂਗੇ, ਜਿਵੇਂ ਕਿ ਸਮੋਸੇ। ਆਪਾਂ ਕਿਹਾ ਸੀ ਵੀ ਮੰਮਾ ਉਹਨਾਂ ਨੇ ਆਉਣਾ, ਸੋ ਉਹਨਾਂ ਨੂੰ ਵੀ ਮੈਂ ਫੋਨ ਕਰਦੀ ਹਾਂ ਵੀ ਕਦੋਂ ਆਉਣਗੇ। ਸਾਢੇ ਗਿਆਰਾਂ ਹੋ ਗਏ, ਬਹੁਤ ਲੇਟ ਹੋ ਗਏ, ਡਾਕਟਰ ਕੋਲ ਜਾਣਾ ਹਾਲੇ। ਸੋ ਆਪਾਂ ਜਾਂਦੇ ਹਾਂ ਪਹਿਲਾਂ ਡਾਕਟਰ ਦੇ ਕੋਲ, ਸੋ ਫਿਰ ਆਪਾਂ ਦਿਖਾਵਾਂਗੇ ਤੁਹਾਨੂੰ ਗੈਸਟ ਆਉਣਗੇ। ਮੈਂ ਸਾਰੇ ਕਿਤੇ ਦੀ ਸਫਾਈ ਕਰਤੀ ਰੂਮ ਦੀ, ਰੂਮ ਨੂੰ ਵੀ ਸੈੱਟ ਕਰਤਾ ਸਾਰਾ। ਸੋ ਆਪਾਂ ਜਾਂਦੇ ਹਾਂ ਹੁਣ ਹਸਪੀਟਲ। ਟਾਈਮ ਵੀ ਸਾਢੇ ਗਿਆਰਾਂ ਹੋ
ਆਫਟਰ ਮੀਲ ਖਾ ਲਿਓ ਮਾਰਨਿੰਗ ਟਾਈਮ। ਠੀਕ।
ਠੀਕ ਹੈ।
ਨਵਜੋਤ ਆ ਵੀਰੇ।
ਅੱਗੇ ਸੀਗੇ ਹਸਪੀਟਲ ਤੇ ਮੇਰਾ ਵੀ ਟੈਸਟ ਹੋਇਆ ਸੀਗਾ, ਮੇਰੇ ਬਲੱਡ ਟੈਸਟ ਹੋਇਆ ਸੀਗਾ। ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਆ ਦੇਖੋ, ਮੈਡੀਸਨ ਵੀ ਲੈ ਲਈ ਤੇ ਹੁਣ ਆਪਾਂ ਚੱਲਦੇ ਹਾਂ ਘਰੇ। ਤੇ ਹੁਣ ਅਸੀਂ ਆ ਗਏ ਸੀਗੇ ਘਰੇ ਤੇ ਹਸਪੀਟਲ ਤੋਂ ਉਹਨਾਂ ਨੇ ਮੇਰਾ ਬਲੱਡ ਟੈਸਟ ਸੈਂਪਲ ਲਿਆ ਸੀਗਾ। ਉਹਦੇ ਨਾਲ ਹੀ ਮੈਨੂੰ ਇੰਨੇ ਇੰਨਾ ਕੁ ਸੈਂਪਲ ਲਿਆ ਸੀ, ਉਹਦੇ ਨਾਲ ਮੈਨੂੰ ਇੰਨੇ ਚੱਕਰ ਆਉਣ ਲੱਗ ਗਏ ਸੀਗੇ। ਫਿਰ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ, ਮੈਂ ਖਾਲੀ ਪੇਟ ਗਈ ਸੀਗੀ ਉੱਥੇ, ਤਾਂ ਫਿਰ ਮੈਨੂੰ ਭੁੱਖ ਬਹੁਤ ਲੱਗੀ ਸੀਗੀ। ਫਿਰ
ਬੋਲ।
ਫਿਰ ਮੈਂ ਘਰੇ ਆ ਕੇ ਰੋਟੀ ਖਾਧੀ ਸਭ ਤੋਂ ਪਹਿਲਾਂ, ਫਿਰ ਮੈਨੂੰ ਮਾੜਾ ਜਿਹਾ ਠੀਕ ਲੱਗਿਆ ਮਤਲਬ ਮੇਰੀ ਹੈਲਥ। ਅਤੇ ਹੁਣ ਆਪਾਂ ਹਰਸ਼ ਨੂੰ ਮਤਲਬ ਬਣਾਉਂਦੇ ਹਾਂ ਦਲੀਆ। ਤੁਸੀਂ ਦਲੀਆ ਖਾਣਾ ਨਾ?
ਹੋਰ ਕਿਆ।
ਫਿਰ ਇਹਨਾਂ ਦੇ ਲਈ ਹੁਣ ਆਪਾਂ ਦਲੀਆ ਬਣਾਉਂਦੇ ਹਾਂ ਅਤੇ ਫਿਰ ਮੰਮਾ ਹੋਣੀ ਆਉਣਗੇ। ਉਹਨਾਂ ਨੂੰ ਮੈਂ ਫੋਨ ਕੀਤਾ ਸੀਗਾ, ਉਹ ਕਹਿੰਦੇ ਅਸੀਂ ਘੰਟੇ ਕੁ ਤੱਕ ਆਉਂਦੇ ਹਾਂ। ਅਤੇ ਉਹਨਾਂ ਆਪਾਂ ਆਪਾਂ ਸਰਹੰਦ ਵੀ ਜਾਣਾ, ਉਹਨਾਂ ਆਪਾਂ ਥੋੜ੍ਹੀ ਜਿਹੀ ਰੈਸਟ ਕਰ ਲਈਏ, ਇਹਨਾਂ ਨੂੰ ਮੈਂ ਦਲੀਆ ਬਣਾ ਦੇਵਾਂ।
ਸਰਹੰਦ ਵੀ ਜਾਣਾ ਆਪਾਂ।
ਸੋ ਆਪਾਂ ਬਣਾਉਂਦੇ ਹਾਂ ਦਲੀਆ।
ਅਸੀਂ ਖਾਣ ਪੀਣ ਲਈ ਸਮਾਨ ਲੈ ਕੇ ਆਵਾਂਗੇ।
ਹੂੰ ਆਪਾਂ ਬਣਾਉਂਦੇ ਹਾਂ ਦਲੀਆ। ਤਾਂ ਪਹਿਲਾਂ ਆਪਾਂ ਕੁੱਕਰ ਚੱਕ ਲਈਏ। ਤੇ ਬਾਈ ਦੇਖੋ, ਆਪਾਂ ਦਲੀਆ, ਤੁਸੀਂ ਦੇਖਿਓ ਨਾਲ ਦੀ ਨਾਲ ਮੈਂ ਦਲੀਆ ਕਿੱਦਾਂ ਬਣਾਉਂਦੀ ਹਾਂ। ਤੇ ਆਪਾਂ ਕੋਈ ਕੌਲੀ ਲੈ ਲਈ, ਉਹਦੇ ਵਿੱਚ ਜਿੰਨਾ ਵੀ ਆਪਾਂ ਦਲੀਆ ਪਾ ਲੈਣਾ। ਸੋ ਐਵੇਂ ਦੀ ਕੌਲੀ ਲੈ ਲਈ, ਉਹਦੇ ਵਿੱਚ ਆਪਾਂ ਦਲੀਆ ਥੋੜ੍ਹਾ ਜਿਹਾ ਪਾਉਣਾ। ਪਾਉਣਾ ਦਲੀਆ ਨੂੰ ਥੋੜ੍ਹਾ ਹੀ ਬਣਾਉਂਗੀ, ਫਿਰ ਖਾਂਦੇ ਨਹੀਂ ਹੈਗੇ, ਇੰਨਾ ਦਲੀਆ ਪਿਆ ਰਹਿੰਦਾ ਫਿਰ ਉਹ। ਸੋ ਇਹਦੇ ਵਿੱਚ ਹੁਣ ਪਾ ਲੈਣਾ ਪਾਣੀ ਥੋੜ੍ਹਾ ਜਿਹਾ, ਫਿਰ ਮੈਂ ਤੁਹਾਨੂੰ ਦਿਖਾਉਂਦੀ। ਵਿੱਚ ਇੰਨਾ ਪਾਣੀ ਪਾ ਕੇ ਇਹਨੂੰ ਥੋੜ੍ਹਾ ਜਿਹਾ ਧੋ ਲੈਣਾ।
ਜਿਹੜਾ ਨਾ ਉੱਤੇ ਪਾਣੀ ਹਲਕਾ ਪੈ ਰਿਹਾ, ਉਹਨੂੰ ਆਪਾਂ ਇੱਦਾਂ ਥੋੜ੍ਹਾ ਜਿਹਾ ਗੇਰ ਦੇਣਾ। ਸੋ ਆਪਣਾ ਦਲੀਆ ਹਲਕਾ ਇਹਨੂੰ ਫਿਰ ਆਪਾਂ ਦਲੀਆ ਬਣਾਉਣਾ। ਆਪਣੇ ਕੋਲ ਐਵੇਂ ਦੀ ਵੱਡੀ ਇਲਾਇਚੀ ਹੋਣੀ ਚਾਹੀਦੀ ਆ। ਆਪਾਂ ਮਤਲਬ ਕੋਈ ਵੱਡੀ ਇਲਾਇਚੀ ਦਲੀਏ ਦੇ ਵਿੱਚ ਪਾਵਾਂਗੇ ਤਾਂ ਥੋੜ੍ਹਾ ਜਿਹਾ ਸੋਹਣਾ, ਮਤਲਬ ਟੇਸਟੀ ਬਣਦਾ ਦਲੀਆ। ਜਿਹੜੀ ਹੁੰਦੀ ਆ ਉਹ ਇਲਾਇਚੀ ਇਹ ਵਿੱਚ ਪਾਉਣੀ ਚਾਹੀਦੀ ਹੈ, ਤਾਂ ਟੇਸਟੀ ਬਣਦੀ ਹੈ। ਇਲਾਇਚੀ ਬਹੁਤ ਹੈ। ਇਹ 'ਚ ਆਪਾਂ ਪਾ ਦੇਣਾ ਘੀ, ਕੋਈ ਵੀ ਆਇਲ ਹੋਊਗਾ, ਰਿਫਾਈਨਡ, ਤੁਸੀਂ ਦੇਸੀ ਘੀ ਦਾ ਵੀ ਯੂਜ਼ ਕਰ ਸਕਦੇ ਹੋ। ਇਹਨੂੰ ਆਪਾਂ ਕੁੱਟ ਲੈਣਾ। ਜਦੋਂ ਤੱਕ ਤੇਲ ਨਹੀਂ ਗਰਮ ਹੁੰਦਾ, ਆਪਾਂ ਉਹਦੇ ਵਿੱਚ ਇਲਾਇਚੀ ਨਹੀਂ ਪਾਉਣੀ। ਵੀ ਤੇਲ ਗਰਮ ਹੋ ਗਿਆ ਬਹੁਤ, ਆਪਾਂ ਥੋੜ੍ਹਾ ਜਿਹਾ ਉਹਨੂੰ ਬੰਦ ਕਰਤਾ ਠੰਡਾ ਹੋਣ ਦੇ ਲਈ, ਵੀ ਜਿਹੜਾ ਆਪਾਂ ਜਦੋਂ ਦਲੀਆ ਉਹਦੇ ਵਿੱਚ ਪਾਵਾਂਗੇ ਤਾਂ ਛਿੱਟੇ ਨਾ ਪੈਣ ਉਹਦੇ, ਕਿਉਂਕਿ ਤੇਲ ਬਹੁਤ ਗਰਮ ਹੋ ਗਿਆ। ਥੋੜ੍ਹਾ ਜਿਹਾ ਆਪਾਂ ਉਹਨੂੰ ਹੋਰ ਰਝਾ ਲਈਏ ਪਾਣੀ ਵਿੱਚ। ਪਹਿਲਾਂ ਦੇਖੋ ਮੌਸਮ ਪਹਿਲਾਂ ਕਿੰਨਾ ਸੋਹਣਾ ਸੀਗਾ ਬਾਹਰ, ਤੇ ਹੁਣ ਦੇਖੋ ਧੁੱਪ ਕਿੰਨੀ ਆ ਗਈ ਆ। ਧੁੱਪ ਬਹੁਤ ਆ ਗਈ। ਅਸੀਂ ਵੀ ਜਦੋਂ ਹੋਸਪਿਟਲ ਤੋਂ ਆਏ ਸੀਗੇ, ਬਹੁਤ ਧੁੱਪ 'ਚ ਆ ਗਏ ਸੀਗੇ, ਮਤਲਬ ਬਹੁਤ, ਪਰ ਹਵਾ ਹੈਗੀ ਆ, ਹਵਾ ਲੱਗ ਰਹੀ ਹੈ। ਬਹੁਤ ਸੋਹਣਾ ਮੌਸਮ ਹੈ ਇੱਦਾਂ ਦਾ, ਬਸ ਥੋੜ੍ਹੀ ਜਿਹੀ ਧੁੱਪ ਆ ਗਈ। ਤੇ ਹੁਣ ਆਪਾਂ ਜਾਂਦੇ ਹਾਂ ਅੰਦਰ ਤੇ ਦੇਖਦੇ ਹਾਂ ਦਲੀਆ। ਤੇ ਦਲੀਆ ਕਿੰਨਾ ਕੁ ਬਣਿਆ। ਇਹ ਤਾਂ ਗਰਮ ਪਿਆ, ਥੋੜ੍ਹਾ ਜਿਹਾ ਠੰਡਾ ਹੋ ਜਾਵੇ, ਫਿਰ ਉਹਦੇ ਵਿੱਚ ਆਪਾਂ ਪਾਵਾਂਗੇ ਦਲੀਆ। ਫਿਰ ਉਸ ਤੋਂ ਬਾਅਦ ਪਾਣੀ ਪਾ ਦੇਣਾ, ਫਿਰ ਆਪਾਂ ਕੁੱਕਰ ਦੀ ਸੀਟੀ ਕਰ ਦੇਣੀ ਆ ਬੰਦ। ਫਿਰ ਆਪਾਂ ਦੋ ਸੀਟੀਆਂ ਲਗਾ ਕੇ ਫਿਰ ਆਪਾਂ ਦੇਖਾਂਗੇ, ਉਹਦੇ ਵਿੱਚ ਮਿੱਠਾ ਪਾਵਾਂਗੇ ਤੇ ਸਾਡਾ ਦਲੀਆ ਬਣ ਗਿਆ। ਮੇਰੀ ਰੈਸਪੀਜ਼ ਦੇਖ ਲਓ।
ਸੋ ਗਾਇਜ਼, ਆਪਾਂ ਲੈ ਰਹੇ ਹਾਂ ਜੀ ਬਰਫੀ। ਸੋ ਦੇਖਦੇ ਹਾਂ, ਪਕੌੜੇ ਵੀ ਲੈ ਰਹੇ ਹਾਂ। ਲੈ ਲੈ ਹੂੰ
ਹੋਰ ਕਿਆ, ਪਹਿਲਾਂ ਹੀ ਲੇਟ ਆ।
ਕੀ ਲੈਣਾ ਹੁਣ? ਅਹ, ਕਿਹੜੀ ਲੈਣੀ ਹੈ ਇਹਨਾਂ ਚੋਂ?
ਮਿਕਸ ਕਰਾ ਲਿਆ।
ਮਿਕਸ ਤੇ ਮਤਲਬ ਇਹਨਾਂ ਦਾ ਵੀ ਮਿਕਸ ਕਿਹੜਾ? ਠੀਕ ਹੈ, ਤੁਸੀਂ ਆ ਪਰਚੀ ਆਪਣੇ ਕੋਲ ਰੱਖੋ, ਆਓ ਪੈਸੇ ਵੀ ਆਪਣੀ ਜੇਬ 'ਚ ਰੱਖੋ ਤੁਸੀਂ। ਉਹ ਕਹਿੰਦੇ, ਉਹ ਨਵੀਂ ਕਹਿੰਦੀ ਮੰਮੀ ਉਹ ਨਹੀਂ ਆ ਰਹੇ ਆ।
ਫਿਰ ਕਿਆ,
ਆ ਲੈ ਲੈ ਤੇ ਮਠਿਆਈ ਲੈ ਲਈ ਆ। ਤੁਸੀਂ ਭੀੜ ਦੇਖੋ ਕਿੰਨੀ ਲੱਗੀ ਹੈ, ਅਸੀਂ ਸਮੋਸੇ ਲੈਣੇ ਆ। ਭੀੜ ਦੇਖੋ ਇੱਧਰ, ਤੇ ਵਾਰੀ ਸਾਡੀ ਪਤਾ ਨਹੀਂ ਕਦੋਂ ਆਊਗੀ। ਸਾਡੀ ਵਾਰੀ
ਮਸਾਂ ਹੀ ਆਈ ਆ।
ਸਾਡੀ ਵਾਰੀ ਓ ਨਹੀਂ ਆ ਰਹੀ ਯਾਰ, ਜਲਦੀ ਕਰੋ, ਗਰਮੀ।
ਇੱਕ ਹੋਰ ਪਾ ਦੇ।
ਕਿੰਨਾ ਕੁ ਟਾਈਮ ਲੱਗੂਗਾ ਸਬਜ਼ੀ ਨੂੰ?
ਉਹ ਦੇਖ ਬਣ ਰਹੀ ਰੋਟੀ।
ਇੱਧਰ ਦੇਖੋ, ਅਸੀਂ ਸਮਾਨ ਕਿਵੇਂ ਲਾ ਲਿਆ ਮੇਜ਼ ਤੇ।
ਇਹਨੂੰ ਮੈਂ ਉਹਦੇ ਵਿੱਚ ਮੂਹਰੇ ਰੱਖ ਦੂੰਗਾ।
ਹਾਂ, ਜਿਵੇਂ ਅਸੀਂ ਹੁਣੀ ਉਰੇ ਪਾਰਟੀ ਕਰਨ ਲੱਗੇ ਹੁੰਨੇ, ਐਵੇਂ ਸਮਾਨ ਲਾ ਲਿਆ।
ਖੜ ਜਾ ਤੂੰ।
ਜਲਦੀ ਕਰੋ। ਗਾਇਜ਼, ਮੰਮਾ ਨਹੀਂ ਚਲੇ ਗਏ, ਸੰਧਾਰਾ ਦੇ ਗਏ ਉਹ, ਤੇ ਅਸੀਂ ਵੀ ਬਹੁਤ ਲੇਟ ਹੋ ਗਏ ਸੀ। ਸਾਡੇ ਤੋਂ ਵਲੌਗ ਵੀ ਨਹੀਂ ਪ੍ਰੋਪਰ ਬਣਿਆ। ਸੋ ਅਸੀਂ ਬਹੁਤ ਅਸੀਂ ਹੁਣ ਥੱਕ ਕੇ ਬੈਠੇ ਹਾਂ। ਹੁਣ ਅਸੀਂ ਫਿਰ ਹਸਪੀਟਲ ਜਾਣਾ, ਹਰਸ਼ ਦੇ ਡਰਿਪ ਲੱਗਣੀ ਆ। ਸੋ ਅਸੀਂ ਸਾਰੀ ਸੈਟਿੰਗ ਕਰਤੀ ਘਰ ਦੀ, ਜਿਹੜੇ ਵੀ ਤੁਹਾਨੂੰ ਪਤਾ ਰਿਸ਼ਤੇਦਾਰ ਆਉਂਦੇ ਆ, ਥੋੜ੍ਹਾ ਜਿਹਾ ਖਿੱਲਰ ਜਾਂਦਾ ਸਮਾਨ ਸਮੂਨ, ਅਤੇ ਉਹ ਆ ਗਏ ਸੀਗੇ। ਫਿਰ ਮੰਮਾ ਵੀ ਥੋੜ੍ਹੇ ਠੀਕ ਨਹੀਂ ਸੀਗੇ, ਫਿਰ ਅਸੀਂ ਉਹਨਾਂ ਨੂੰ ਰੋਟੀ ਪਾਣੀ ਦਿੱਤਾ, ਮਤਲਬ ਸਭ ਕੁਛ ਬਣਾਇਆ। ਐਨੇ 'ਚ ਸਾਨੂੰ ਟਾਈਮ ਹੀ ਨਹੀਂ ਲੱਗਿਆ ਵਲੋਗ ਦਾ। ਅਤੇ ਮੈਂ ਤੁਹਾਨੂੰ ਦਿਖਾਉਂਦੀ ਹਾਂ ਜੋ ਮੰਮਾ ਹੋਣੀ ਮੇਰੇ ਲਈ ਲੈ ਕੇ ਆਏ ਸੀਗੇ। ਸਭ ਤੋਂ ਪਹਿਲਾਂ ਤਾਂ ਸਭ ਤੋਂ ਪਹਿਲਾਂ ਤਾਂ ਆਹ ਮੇਨ ਚੀਜ਼ ਆ ਜਿਹੜੀ ਸੰਧਾਰੇ 'ਚ ਹੁੰਦੀ ਆ, ਬਿਸਕੁਟ, ਠੀਕ ਹੈ। ਅਤੇ ਮੈਂ ਤੁਹਾਨੂੰ ਖੋਲ੍ਹ ਕੇ ਦਿਖਾਉਂਦੀ ਹਾਂ।
ਜਾਨ ਪ੍ਰਾਣ ਲੱਗਦੀ ਨਹੀਂ ਹੈਗੀ ਹੈਗੀ ਹੈ ਤੇਰੇ 'ਚ।
ਦੇਖੋ, ਮੇਰੇ ਬਿਸਕੁਟ ਆ ਗਏ ਸੰਧਾਰੇ ਦੇ। ਵਾਓ,
ਕਿੰਨੀ ਕੁ ਖੁਸ਼ੀ ਹੋਈ ਸੰਧਾਰੇ ਦੀ?
ਇਹਦੀ ਖੁਸ਼ਬੂ ਦੇਖਿਆ?
ਦਿਖਾ।
ਦਿਖਾ। ਆ ਦੇਖੋ ਬਿਸਕੁਟ। ਗਾਇਸ, ਬਿਸਕੁਟ ਖਾ ਲਓ।
ਭਰਿਆ ਪਿਆ।
ਯੈਸ,
ਐਨੇ ਤੂੰ ਤੂੰ ਖਾਣੇ ਆ ਸਾਰੇ।
ਖਾ ਲਓ। ਇਹ ਤਾਂ ਸਰਦੀਆਂ ਤੱਕ,
ਤੂੰ ਤਾਂ ਖਾਂਦੀ ਨਹੀਂ ਇੱਕ ਬਿਸਕੁਟ ਉਰੇ ਘਰੇ, ਮੈਂ ਖਾਨਾ ਸਾਰੇ।
ਮੈਨੂੰ ਲੱਗਦਾ ਸਰਦੀਆਂ ਤੱਕ ਮੁੱਕਣਗੇ ਨਾ।
ਹਾਂ, ਪਏ ਰਹਿਣੇ ਆ ਤਾਂ ਬਹੁਤ।
ਤੇ ਬਿਸਕੁਟ ਲਿਆਏ ਸੀ ਤੇ ਮੰਮਾ ਫਰੂਟਸ ਲਿਆਏ ਸੀਗੇ, ਬਨਾਨਾ, ਤੇ ਆ ਵੀ ਲਿਆਏ ਸੀ। ਇਹ 'ਚੋਂ ਅੱਧੇ ਖਾ ਲਏ ਸੀ ਮੈਂ, ਬੱਬੂ ਖੁਸ਼ ਹੋਈ। ਤੇ ਆ ਲਿਆਏ ਸੀਗੇ ਮੰਮਾ ਖਾਣੇ ਨੂੰ। ਤੇ ਮੰਮਾ ਨੇ ਪੁੱਛਿਆ ਸੀਗਾ ਵੀ ਮਠਿਆਈ ਕਿਹੜੀ ਲੈ ਕੇ ਆਈਏ, ਤੇ ਲਿਆਂਦੀ ਆ milk cake. Guys, milk cake ਖਾ ਲਓ। ਤੇ ਇੱਕ ਹਰਸ਼ ਨੂੰ ਮਿਲਕ ਕੇਕ ਹੀ ਪਸੰਦ ਆ, ਸੋ ਮੈਂ ਤਾਂ ਮਿੱਠਾ ਖਾਂਦੀ ਨਹੀਂ, ਹਰਸ਼ ਚਾਹ ਦੇ ਨਾਲ ਜਿਵੇਂ ਇਹਨਾਂ ਨੂੰ ਪਸੰਦ ਆ। ਫਿਰ ਮੈਂ ਕਿਹਾ ਮੰਮਾ ਤੁਸੀਂ ਮਿਲਕ ਕੇਕ ਹੀ ਲੈ ਕੇ ਆਇਓ।
ਤੇ ਆਹ ਸੀਗੇ, ਆਹ ਸੀਗਾ ਮੇਰਾ ਸੂਟ ਜਿਹੜੇ ਮੰਮਾ ਲੈ ਕੇ ਆਏ ਆ। ਸੋ ਮੈਂ ਤੁਹਾਨੂੰ ਥੋੜ੍ਹਾ ਜਿਹਾ ਹੀ ਦਿਖਾਉਂਗੀ, ਮੈਂ ਸਾਰਾ ਨਹੀਂ ਦਿਖਾਉਂਦੀ ਕਿਉਂਕਿ ਤੁਸੀਂ ਮੇਰੇ ਵੀਡੀਓਜ਼ ਦੇਖਿਓ ਨਵੇਂ ਨਵੇਂ, ਮੈਂ ਨਵੀਂ ਨਵੀਂ ਵੀਡੀਓਜ਼ ਪਾਉਂਗੀ। ਸੋ ਆਹ ਵਾਲਾ ਸੀਗਾ ਮੇਰੇ ਲਈ ਸੂਟ ਲੈ ਕੇ ਆਏ।
ਨਾ ਕਿਤੇ ਲਾਈਟ ਪਤਾ ਨਹੀਂ।
ਮਾਂ, ਤੁਸੀਂ ਆਪਣੇ ਵਾਲਾ ਸੂਟ ਫੜਾਇਓ, ਮੈਂ ਦਿਖਾਉਂ। ਸੋ ਆਹ ਮੇਰਾ ਸੂਟ ਸੀਗਾ। ਹਾਂ ਚੱਲੀਏ।
ਆ ਕੋਈ
ਹਾਂ, ਪਾ ਕੇ ਵੀ ਦਿਖਾ ਦਿਓ। ਤੇ ਆਹ ਸੀਗਾ ਮੰਮਾ ਦੇ ਲਈ ਸੂਟ ਲੈ ਕੇ ਆਏ, ਦੇਖੋ। ਤੇ ਇਹਦੀ ਚੀਨੀ।
ਪੱਗ ਦਾ ਕਲਰ ਕਿੰਨਾ ਸੋਹਣਾ। ਪੱਗ ਆ?
ਹਾਂ, ਇਹ ਪਾਪਾ ਦੀ ਪੱਗ ਆ। ਤੁਹਾਨੂੰ ਪਤਾ ਹੈ ਪੰਜਾਬੀ ਨੇ ਜਿਹੜੇ ਪੰਜਾਬੀ ਵਲੌਗ ਦੇਖਣ।
ਕਿੰਨੇ ਮੀਟਰ ਦੀ ਆ?
ਪਾਪਾ ਨੇ ਮਿਲੀ ਸੀ ਸਾਢੇ ਛੇ ਆ।
ਹੈਂ, ਸਿਉਣ ਪੈ ਕੇ ਬੜੀ ਹੋ ਜਾਂਦੀ ਆ ਨਾ ਇਹਦਾ।
ਹਾਂ ਹਾਂ ਤੇ ਆ ਪਾਪਾ ਦੀ ਪੱਗ ਸੀਗੀ, ਪਾਪਾ ਕੋਲ ਕਲਰ ਵੀ ਨਹੀਂ ਹੈਗਾ। ਤੇ ਮੰਮਾ ਮੰਮਾ ਨੂੰ ਵੀ ਬਹੁਤ ਪਸੰਦ ਆਇਆ ਸੂਟ।
ਹੂੰ। ਆ ਮੇਰੇ ਵੀ ਬੰਨੀ ਜਾਊਗੀ।
ਤੇ ਹਰਸ਼ ਰਹਿ ਗਏ, ਤੁਸੀਂ ਕਹੋਗੇ ਵੀ ਸਭ ਨੂੰ ਦੇ ਤੇ ਕੱਪੜੇ, ਮਤਲਬ ਸਭ ਦਾ ਇੱਕ ਇੱਕ ਉਹ, ਤੇ ਹਰਸ਼ ਨੂੰ ਦਿੱਤੇ। ਹਰਸ਼ ਨੂੰ ਮੰਮਾ ਪੈਸੇ ਦੇ ਗਏ, ਕਹਿੰਦੇ ਤੁਸੀਂ ਆਪਣੀ ਪਸੰਦ ਦੇ। ਮੰਮਾ ਨੂੰ ਆਏ ਸੀਗਾ ਵੀ ਹਨਾ ਮੁੰਡਿਆਂ ਦੀ ਪਸੰਦ ਹੁੰਦੀ ਆ, ਉਹਨੂੰ ਨਹੀਂ ਪਸੰਦ ਆਣੇ। ਵੈਸੇ ਜਦੋਂ ਮਤਲਬ ਵਿਆਹ ਹੋਇਆ ਸੀ, ਉਹ ਤੋਂ ਬਾਅਦ ਮੇਰਾ ਪਹਿਲਾ ਸੰਧਾਰਾ ਸੀ, ਉਦੋਂ ਅਸੀਂ ਵਲੌਗ ਨਹੀਂ ਉਦੋਂ ਸ਼ੂਟ ਕਰਦੇ ਸੀ। ਮੰਮਾ ਉਦੋਂ ਵੀ ਮਤਲਬ ਕੱਪੜੇ ਦੇ ਗਏ ਸੀਗੇ ਉਦੋਂ ਮਤਲਬ ਸੰਧਾਰੇ 'ਚ, ਅਤੇ ਉਦੋਂ ਮਤਲਬ ਸੂਟ ਦਿੱਤੇ ਸੀ, ਕੱਪੜੇ ਦਿੱਤੇ ਸੀ। ਫਿਰ ਇਸ ਵਾਰ ਮੰਮਾ ਸੰਧਾਰੇ 'ਚ ਫਿਰ ਆਹ ਸੂਟ ਲੈ ਕੇ ਆਏ ਸੀਗੇ। ਫਿਰ ਪਿਛਲੀ ਵਾਰੀ ਤਾਂ ਹਰਸ਼ ਨੂੰ ਸੂਟ ਹੈ ਨਾ, ਤੁਹਾਨੂੰ ਪੈਂਟ ਸ਼ਰਟ ਐਵੇਂ ਟੀ ਸ਼ਰਟ ਸਭ ਕੁਛ ਲਿਆਂਦਾ ਸੀਗਾ। ਅਤੇ ਐਤਕੀ ਮੰਮਾ ਇਹਨਾਂ ਨੂੰ ਸ਼ਗਨ ਦੇ ਗਏ, ਮਤਲਬ ਕੱਪੜਿਆਂ ਦੇ ਲਈ, ਕਹਿੰਦੇ ਤੁਸੀਂ ਆਪਣੀ ਮਰਜ਼ੀ ਦੇ ਲਿਆਇਓ। ਫਿਰ ਇਹ ਹੁਣ ਆਪਣੀ ਮਰਜ਼ੀ ਦੇ ਲਿਆਉਣਗੇ। ਸੋ ਸਾਨੂੰ ਸੂਟ, ਪਾਪਾ ਨੂੰ ਪੱਗ ਦਿੱਤੀ। ਸੋ ਹੁਣ ਆਪਾਂ ਚੱਲੀਏ ਹੋਸਪਿਟਲ, ਹੁਣ ਆਪਾਂ ਜਾਂਦੇ ਹਾਂ ਹੋਸਪਿਟਲ ਅਤੇ ਮੈਂ ਆਹ ਸਾਰਾ ਰੱਖਦੀ ਹਾਂ। ਅਤੇ ਤੁਸੀਂ ਦੱਸਿਓ ਵਲੌਗ ਕਿਵੇਂ ਦਾ ਲੱਗਿਆ। ਹਜੇ ਹੋਰ ਹੈ ਅੱਗੇ, ਵਲੌਗ ਦੇਖਿਓ ਐਂਡ ਤੱਕ। ਅਤੇ ਹੁਣ ਅਸੀਂ ਜਾਂਦੇ ਹਾਂ ਹੋਸਪਿਟਲ। ਅਤੇ ਤੁਸੀਂ ਹੁਣ ਕੁਛ ਖਾਣਾ ਤਾਂ ਨਹੀਂ? ਭੁੱਖ ਤਾਂ ਨਹੀਂ ਲੱਗੀ?
ਉੱਥੇ ਫਰੂਟ ਖਾ ਲੂੰਗੇ, ਨਾਰੀਅਲ ਪਾਣੀ ਪੀ ਲੂੰਗੇ ਤੇ ਆਪਾਂ ਉਦੋਂ ਜਦੋਂ ਮੰਮੀ
ਚਲੋ ਠੀਕ ਹੈ। ਅਤੇ ਤੁਸੀਂ ਗਾਇਜ਼ ਕੁੜੀਆਂ, ਮਤਲਬ ਕੁੜੀਆਂ ਕਮੈਂਟਾਂ 'ਚ ਦੱਸਿਓ ਵੀ ਸੂਟ ਕਿਵੇਂ ਦੇ ਲੱਗੇ। ਅਤੇ ਤੁਸੀਂ ਮੇਰੀ ਨਾ ਇੰਸਟਾਗ੍ਰਾਮ 'ਤੇ ਮਤਲਬ ਰੀਲਸ 'ਚ ਦੇਖਿਓ, ਆਹ ਸੂਟ ਅਸੀਂ ਪਾਉਂਗੇ, ਸੋਹਣੇ ਸੋਹਣੇ ਸੂਟ। ਗਾਇਜ਼ ਅਸੀਂ ਪਹੁੰਚ ਗਏ ਸੀਗੇ ਹੋਸਪਿਟਲ, ਇਹਨਾਂ ਦੇ ਲੱਗੀ ਹੋਈ ਹੈ ਡਰਿਪ।
ਪੰਜ ਦਾ ਮੈਂ ਨੇ ਰਹਿਣ ਦੇ ਜਾਣਾ।
ਹਾਏ ਵਿਚਾਰੇ ਦੇ ਇੰਨੀ ਪੇਨ ਹੋਈ ਹੈ ਜਦੋਂ ਉਹਨਾਂ ਨੇ ਲਾਇਆ ਹੈ।
ਮੈਂ ਤਾਂ ਰੋਬ ਬਥੇਰਾ ਕਰਦਾ ਉਹਨਾਂ ਦੇ ਫਿਰ ਬਾਅਦ।
ਪੇਨ ਤਾਂ ਨਹੀਂ ਹੋ ਰਹੀ? ਕੋਈ ਗੱਲ ਨਹੀਂ।
ਤੂੰ ਇਹਨੂੰ ਚੱਕ, ਉਹਨੂੰ ਕਿਹਾ।
कैसा फील हो रहा है आपको?
ਨਾ ਪੈ ਜੂਗਾ ਮੇਰੇ ਨਾਲ।
ਬੜੀਆ।
ਹਾਏ बेचारा, ਹਾਏ ਮੇਰੀ ਬੁਗੜੀ, ਮੇਰੀ ਬੁਗੜੀ ਨਾਰੀਅਲ ਪਾਣੀ ਪੀਂਦੀ ਸੀ। ਮੇਰੀ ਬੁਗੜੀ, ਮੇਰੀ ਬੁਗੜੀ ਨਾਰੀਅਲ ਪਾਣੀ ਪੀਂਦੀ ਸੀ।
ਮਾਂ ਹੁੰਦੀ ਆ।
ਸੋ ਗਾਇਜ਼, ਅਸੀਂ ਹੁਣ ਆ ਗਏ ਹਸਪੀਟਲ ਤੋਂ, ਇਹਨਾਂ ਦੇ ਡ੍ਰਿਪ ਲੱਗ ਗਈ, ਦੇਖੋ। ਹੁਣ ਤੁਹਾਨੂੰ ਮੈਂ ਰੋਟੀ ਲਿਆ ਦਿੰਦੀ ਹਾਂ, ਠੀਕ ਆ? ਪਹਿਲਾਂ ਮੈਂ ਪਾਠ ਕਰਿਆ ਵਾਂ, ਠੀਕ ਆ? ਸੋ ਗਾਇਜ਼, ਅਸੀਂ ਇੱਥੇ ਹੀ ਵਲੌਗ the and ਕਰਦੇ ਹਾਂ। ਅਗਰ ਤੁਹਾਨੂੰ ਵਲੌਗ ਵਧੀਆ ਲੱਗਿਆ ਹੋਊਗਾ ਤਾਂ ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਤੁਹਾਨੂੰ ਅਸੀਂ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੇ ਸਾਡਾ ਅੱਜ ਦਾ ਦਿਨ ਬਹੁਤ ਹੀ ਵਧੀਆ ਰਿਹਾ ਤੇ ਮੇਰਾ ਸੰਧਾਰਾ ਹੈ, ਮੈਨੂੰ ਬਹੁਤ ਖੁਸ਼ੀ ਹੋਈ। ਤੇ ਤੁਸੀਂ ਵੀ ਦੱਸਿਓ, ਕਮੈਂਟਾਂ ਦੇ ਵਿੱਚ ਦੱਸਿਓ ਕਿਹਦੇ ਕਿਹਦੇ ਸੰਧਾਰੇ ਆਏ ਐਤਕੀ। ਵੈਸੇ ਤਾਂ ਸਾਰੇ ਦੇ ਆਏ, ਵੈਸੇ ਵੀ ਕਮੈਂਟਾਂ ਦੇ ਵਿੱਚ ਤੁਸੀਂ ਜ਼ਰੂਰ ਦੱਸਿਓ। ਤੇ ਅਸੀਂ ਇੱਥੇ ਹੀ ਵਲੌਗ the and ਕਰਦੇ ਹਾਂ। ਹੋਪ ਤੁਹਾਨੂੰ ਇਹ ਵਲੌਗ ਵਧੀਆ ਲੱਗਿਆ ਹੋਊਗਾ। So okay, bye bye.